ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵਾਰ ਨਾ ਆਪਾਂ ਇੱਕ ਤਜਰਬਾ ਜ਼ਰੂਰ ਕੀਤਾ। ਤਜਰਬਾ ਇਹ ਹੈ ਕਿ ਚਲੋ ਤੁਹਾਨੂੰ ਦਿਸ ਰਿਹਾ ਹੋਣਾ ਮਾੜਾ ਮੋੜ ਕਿਤੇ ਨਾ ਕਿਤੇ ਗੁੱਲੀ ਡੰਡਾ ਤਾਂ ਆਪਣੀ ਕਣਕ ਦੇ ਵਿੱਚ ਹੈਗਾ ਜ਼ਰੂਰ, ਪਰ ਆਪਾਂ ਇਹਨੂੰ ਨਾ ਸਪਰੇਅ ਨਹੀਂ ਕੀਤੀ। ਤੇ ਮੇਰੇ ਹਿਸਾਬ ਨਾਲ ਕਾ ਪਿਛਲੀ ਵਾਰੀ ਨਾ ਆਪਾਂ ਦੋ ਸੌ ਚਾਲੀ ਤੇ ਜਿਹੜੀ ਟੌਪ ਕਾ ਉਹ ਆਪਾਂ ਮਿਕਸ ਕਰਕੇ ਕੀਤੀ ਸੀ ਤੇ ਕਣਕ ਦਾ ਬਹੁਤ ਵੱਡੇ ਕਹਿ ਦਈਏ ਆਪਣਾ ਨੁਕਸਾਨ ਦਾ ਮੈਨੂੰ ਭੁਗਤਣਾ ਪਿਆ ਸੀਗਾ। ਇਸ ਕਰਕੇ ਇਸ ਵਾਰ ਨਾ ਮੈਂ ਥੋੜ੍ਹਾ ਜਿਹੀ ਪਰਹੇਜ਼ ਕੀਤੀ ਹੈ ਸਪਰੇਅ ਤੋਂ। ਤੇ ਬਾਕੀ ਆਪਾਂ ਇਹ ਤਜਰਬਾ ਤੁਹਾਨੂੰ ਆਉਣ ਵਾਲੇ ਟਾਈਮ ਤੇ ਦੱਸਾਂਗੇ ਕੀ ਤਜਰਬਾ। ਤੇ ਬਾਕੀ ਵੀਰੋ, ਮੈਂ ਇੱਕ ਗੱਲ ਸਪਸ਼ਟ ਕਰਾਂ ਕਿ ਜਿਹੜੀ ਆਪਾਂ ਇੱਕ ਦਵਾਈ ਆਉਂਦੀ ਨਾ, ਜਦੋਂ ਆਪਾਂ ਕਣਕ ਕੇਰ ਕੇ ਉੱਤੋਂ ਕਰਦੇ ਆ, ਉਹ ਬਹੁਤ ਵਧੀਆ, ਉਹ ਜ਼ਰੂਰ ਕਰਨੀ ਚਾਹੀਦੀ ਆਪਾਂ ਨੂੰ। ਇਸ ਵਾਰ ਜਦੋਂ ਆਪਾਂ ਕਣਕ ਦੇ ਉੱਤੇ ਸਪਰੇਅ ਕਰਦੇ ਆ, ਉਹਦਾ ਬਹੁਤ ਵੱਡਾ ਨੁਕਸਾਨ ਹੁੰਦਾ, ਠੀਕ ਹੈ ਨਾ? ਤੇ ਬਾਕੀ ਆਪੋ ਆਪਣੀ ਰਾਏ ਜ਼ਰੂਰ ਦਿਆ ਜੇ। ਤੇ ਤੁਹਾਨੂੰ ਇਹ ਨਹੀਂ ਕਿ ਗੰਦ ਜ਼ਿਆਦਾ ਤੇ ਸਪਰੇਅ ਨਾ ਕਰੋ, ਮੈਂ ਇਹ ਨਹੀਂ ਕਹਿੰਦਾ, ਪਰ ਜੇ ਨਾ ਮਾਤਰ ਆ ਤੇ ਫਿਰ ਕੋਈ ਜ਼ਿਆਦਾ ਜ਼ਰੂਰਤ ਵੀ ਨਹੀਂ ਹੈਗੀ। ਬਾਕੀ ਆਪੋ ਆਪਣਾ ਰਾਏ ਵਿਚਾਰ ਜ਼ਰੂਰ ਦਿਆ ਕਰੋ।